ਸਤਿ ਸ਼੍ਰੀ ਅਕਾਲ ਜੀ, ਜੁੜ ਗਏ ਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ। ਇਸ ਵੇਲੇ ਰਾਤ ਦੇ 8 ਵੱਜ ਚੁੱਕੇ ਨੇ ਤੇ 16 ਮਾਰਚ 2025 ਤੇ 3 ਚੇਤ ਦਾ ਦਿਨ ਆਪਣਾ ਆਖਰੀ ਪੜਾਅ ਪੂਰਾ ਕਰਕੇ ਜਾ ਚੁੱਕਿਆ ਗਾ। ਸਿਸਟਮ ਮੈਦਾਨੀ ਇਲਾਕਿਆਂ ਦੇ ਵਿੱਚੋਂ ਕੂਚ ਕਰਕੇ ਜਾ ਚੁੱਕਿਆ ਤੇ ਅੱਜ ਪਹਾੜੀ ਇਲਾਕਿਆਂ ਦੇ ਵਿੱਚ, ਖਾਸ ਤੌਰ ਤੇ ਹਿਮਾਚਲ ਦੇ ਸੈਂਟਰਲ ਇਲਾਕਿਆਂ ਦੇ ਵਿੱਚ ਕਈ ਥਾਵਾਂ ਤੇ ਮੀਂਹ, ਕਈ ਥਾਵਾਂ ਤੇ ਗੜੇਮਾਰੀ ਜਿਹੜੀ ਸਿਸਟਮ ਨੇ ਦਿੱਤੀ ਹੈਗੀ। ਗੱਲ ਕਰਦੇ ਹਾਂ ਆਉਂਦੇ ਦਿਨਾਂ ਦੇ ਮੌਸਮ ਦੀ, ਤਾਂ ਆਉਂਦੇ ਦਿਨਾਂ ਦੇ ਮੌਸਮ ਦੇ ਵਿੱਚ ਆਪਾਂ ਲਗਭਗ ਓਵਰਆਲ 30 ਮਾਰਚ ਤੱਕ ਦੀ ਜੇਕਰ ਗੱਲਬਾਤ ਦੇਖੀਏ ਤਾਂ ਕੋਈ ਵੀ ਤਕੜਾ ਸਿਸਟਮ ਆਉਂਦਾ ਜਾਪ ਨਹੀਂ ਰਿਹਾ। ਸੋ ਇਸ ਕਰਕੇ ਜਿਹੜੇ ਜਿਹੜੇ ਫਸਲਾਂ ਪਾਣੀ ਮੰਗ ਰਹੀਆਂ ਨੇ, ਜਿੱਥੇ ਜਿੱਥੇ ਪਾਣੀ ਦੀ ਘਾਟ ਰਹਿ ਗਈ ਆ, ਉਹਨਾਂ ਫਸਲਾਂ ਨੂੰ ਹੁਣ ਪਾਣੀ ਦੇਣਾ ਪੈਣਾਗਾ। ਤੇ ਪਾਣੀ ਤੁਸੀਂ ਕੱਲ੍ਹ ਤੋਂ ਅੱਜ ਤੋਂ ਵੀ ਕਈ ਸੱਜਣਾਂ ਨੇ ਲਾਇਆ ਹੋਊਗਾ, ਤਾਂ ਤੁਸੀਂ ਜਿਹੜਾ ਲਾ ਸਕਦੇ ਹੋਗੇ। ਇੱਕ ਹਲਕੀ ਜਿਹੀ ਸਿਸਟਮ ਹੀ ਆਊਗੀ 18 ਦੀ ਦੁਪਹਿਰ ਤੋਂ, ਉੱਚੇ ਜਿਹੇ ਬੱਦਲ, ਕਸੇ ਜਿਹੇ ਬੱਦਲ ਐਂਟਰੀ ਕਰਨਗੇ, ਜਿਹੜੇ ਕਿ 19 ਮਾਰਚ ਦੁਪਹਿਰ ਤੱਕ ਇੱਥੇ ਬਣੇ ਰਹਿ ਸਕਦੇ ਆ, ਜਿਹਦੇ ਨਾਲ ਮਾੜਾ ਮੋਟਾ ਕਿਤੇ, ਮਾੜੀ ਮੋਟੀ ਕਿਤੇ ਗਰਜ ਲਿਸ਼ਕ ਨਾਲ ਜਾਂ ਮਾੜਾ ਮੋਟਾ ਕਿਤੇ ਕਣੀਆਂ ਪੈਣ ਦੇ ਆਸਾਰ ਹੋਣਗੇ, ਮਾੜੀ ਮੋਟੀ ਹਵਾ ਝੁੱਲ ਸਕਦੀ ਆ। ਕੋਈ ਦਰਮਿਆਨੇ ਪੱਧਰ ਦਾ, ਕੋਈ ਵੱਡੇ ਪੱਧਰ ਦਾ ਕੋਈ ਸਿਸਟਮ ਇਦਾਂ ਦੇ ਵਾਪਰਨ ਦੇ ਆਸਾਰ ਜਿਹੜਾ ਨਹੀਂ ਹੈਗੇ। ਜਿਹਦੇ ਵਿੱਚੋਂ ਮਾੜਾ ਮੋਟਾ ਕਣੀ ਕਾਮਣਾ ਹੋਇਆ, ਉਹ ਵੀ ਪੰਜਾਬ ਦੇ ਕੋਈ 5% ਖੇਤਰ ਦੇ ਵਿੱਚ ਆਸਾਰ ਹੋਣਗੇ, ਬਹੁਤੇ ਖੇਤਰਾਂ ਦੇ ਵਿੱਚ ਜਿਹੜਾ ਨਹੀਂ ਆਸਾਰ ਹੋਣੇ। ਉਸ ਤੋਂ ਬਾਅਦ ਇੱਕ ਸਿਸਟਮ 27 ਮਾਰਚ ਦੇ ਨੇੜੇ ਆ ਸਕਦਾ, ਕਿ ਉਹ 26 ਨੂੰ ਆਊਗਾ ਜਾਂ 27 ਨੂੰ ਆਊਗਾ, ਇਹਦੇ ਬਾਰੇ ਕੁਦਰਤ ਤੈਅ ਕਰੂਗੀ। ਉਹਦੇ ਵਿੱਚ ਵੀ ਮੀਂਹ ਵਾਲੇ ਪੱਖ ਤੋਂ ਕਹਾਣੀ ਕੋਈ ਬਹੁਤੀ ਨਹੀਂ ਹੈਗੀ। ਹਾਂ, ਉਹਦੇ ਵਿੱਚ ਗਰਜ ਲਿਸ਼ਕ ਵਾਲੇ ਡਰਾਈ ਜਿਹੇ ਸੈੱਲ ਬਣ ਸਕਦੇ ਨੇ, ਜਿਹੜਾ ਡਰਾਬਾ ਜਿਹਾ ਮਾਰਦੇ ਹੁੰਦੇ ਨੇ, ਜਾਂ ਮਾੜੀ ਮੋਟੀ ਹਲਕੀ ਹਨੇਰੀ ਝੁੱਲਣ ਦੇ ਆਸਾਰ ਹੋਣਗੇ, ਜੇਕਰ ਦੁਪਹਿਰ ਵੇਲੇ ਬੱਦਲ ਕਿਤੇ ਐਕਟਿਵ ਜਿਹੜਾ ਦੱਖਣ ਪੱਛਮੀ ਮਾਲਵੇ ਵਾਲੀ ਸਾਈਡ ਤੋਂ ਜਾਂ ਰਾਜਸਥਾਨ ਵਾਲੀ ਸਾਈਡ ਤੋਂ ਜਾਂ ਲਹਿੰਦੇ ਪੰਜਾਬ ਤੋਂ ਕਿਤੇ ਐਕਟਿਵ ਹੋਇਆ ਤਾਂ। ਸੋ ਓਵਰਆਲ ਜਿਹੜੀ ਗੱਲ ਆ ਉਹ ਇਹ ਆ ਕਿ ਹੁਣ ਮੀਂਹ ਤੋਂ ਆਸ ਨਹੀਂ ਰੱਖ ਸਕਦੇ ਕਿ ਫਸਲਾਂ ਦੀ ਧਰਤੀ ਦੀ ਪਿਆਸ ਮਾਰਚ ਦੇ ਵਿੱਚ ਬੁਝਾਊਗਾ, ਪਰ ਅਪ੍ਰੈਲ ਦੇ ਪਹਿਲੇ ਹਫਤੇ ਜਾਪ ਰਿਹਾ ਕਿ ਕੋਈ ਨਾ ਕੋਈ ਸਿਸਟਮ ਇਦਾਂ ਦਾ ਜਿਹੜਾ ਉਹ ਆ ਸਕਦਾ ਗਾ। ਦੂਜੀ ਗੱਲ, ਹੁਣ ਤਾਪਮਾਨ ਦੇ ਵਿੱਚ ਵਾਧਾ ਹੋਣਾ ਸ਼ੁਰੂ ਹੋਊਗਾ। ਹਾਲਾਂਕਿ ਅਗਲੀਆਂ ਤਿੰਨ ਚਾਰ ਰਾਤਾਂ ਨੇ ਜਿਹੜੀਆਂ ਉਹ ਤਾਂ ਠੰਡੀਆਂ ਰਹਿਣਗੀਆਂ, ਸੁਹਾਵਣੀਆਂ ਰਹਿਣਗੀਆਂ। ਜਿਹੜੇ ਦਿਨ ਵੀ ਨੇ ਉਹ ਵੀ ਘੱਟੋ ਘੱਟ 22 ਤਰੀਕ ਤੱਕ ਤਾਂ ਸੋਹਣੇ ਲੰਘਣ ਦੇ ਆਸਾਰ ਬਣੇ ਹੋਏ ਨੇ। ਕਹਿਣ ਤੋਂ ਭਾਵ ਇਹ ਹੈ ਕਿ 17 ਮਾਰਚ ਤੋਂ ਲੈ ਕੇ 22 ਮਾਰਚ ਤੱਕ ਤਾਪਮਾਨ ਹੌਲੀ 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 ਵਧੂਗਾ, ਪਰ 24 ਮਾਰਚ ਤੋਂ ਲੈ ਕੇ ਤਾਪਮਾਨ ਦੇ ਵਿੱਚ ਇੱਕਦਮ ਵਾਧਾ ਹੋਊਗਾ ਤੇ 24, 25, 26, 27, 28, 29, 30 ਇਹਨਾਂ ਦਿਨਾਂ ਦੇ ਦੌਰਾਨ ਜਾਪ ਰਿਹਾ ਕਿ ਬਹੁਤੇ ਇਲਾਕਿਆਂ ਦੇ ਵਿੱਚ ਤਾਪਮਾਨ ਆ ਜਿਹੜਾ ਉਹ 32 ਡਿਗਰੀ ਸੈਲਸੀਅਸ ਜਾਂ 33 ਡਿਗਰੀ ਸੈਲਸੀਅਸ ਤੋਂ ਉੱਪਰ ਹੋਊਗਾ ਤੇ ਕੁਝ ਕੁ ਇਲਾਕਿਆਂ ਦੇ ਵਿੱਚ ਤਾਪਮਾਨ, ਜਿਵੇਂ ਕਿ ਮਾਲਵਾ ਹੋਇਆ ਜਾਂ ਹਰਿਆਣੇ ਦੇ ਕੇਂਦਰੀ ਤੇ ਦੱਖਣੀ ਇਲਾਕੇ ਹੋਏ, ਇਹਨਾਂ ਖੇਤਰਾਂ ਦੇ ਵਿੱਚ ਤਾਪਮਾਨ 35 ਡਿਗਰੀ ਸੈਲਸੀਅਸ ਨੂੰ ਟੱਚ ਕਰ ਸਕਦਾ ਜਾਂ 35 ਡਿਗਰੀ ਸੈਲਸੀਅਸ ਤੋਂ ਪਾਰ ਵੀ ਜਾ ਸਕਦਾ। ਨਾਲ ਲੱਗਦੇ ਰਾਜਸਥਾਨ ਦੇ ਖੇਤਰਾਂ ਦੇ ਵਿੱਚ 36 ਡਿਗਰੀ ਸੈਲਸੀਅਸ ਜਾਂ 36 ਤੋਂ ਪਾਰ ਵੀ ਜਾਣ ਦੇ ਆਸਾਰ ਜਿਹੜਾ 24 ਤੋਂ ਜਿਹੜਾ 28 ਮਾਰਚ ਦੇ ਵਿਚਕਾਰ ਜਾਪ ਰਿਹਾ ਕਿ ਟੈਂਪਰੇਚਰ ਹਾਈ ਜਿਹੜਾ ਉਹ ਜਾ ਸਕਦਾ ਗਾ। ਸੋ ਮੌਸਮ ਵਾਲੇ ਪੱਖ ਤੋਂ ਲਹਿੰਦਾ ਪੰਜਾਬ, ਚੜ੍ਹਦਾ ਪੰਜਾਬ, ਚੰਡੀਗੜ੍ਹ, ਹਰਿਆਣਾ, ਦਿੱਲੀ, ਯੂਪੀ, ਰਾਜਸਥਾਨ ਇਹੋ ਹੀ ਆ ਕਿ ਹੁਣ ਇਦਾਂ ਦਾ ਮੀਂਹ ਵਾਲਾ ਸਿਸਟਮ ਹੋਰ ਮਾਰਚ ਦੇ ਵਿੱਚ ਆਉਂਦਾ ਜਾਪ ਨਹੀਂ ਰਿਹਾ।
18 19 ਵਾਲੇ ਤੋਂ ਤਾਂ ਕੋਈ ਖਾਸ ਉਮੀਦ ਨਹੀਂ। 26 27 ਵਾਲਾ ਮਾੜਾ ਮੋਟਾ ਉਦੋਂ ਤੱਕ ਐਕਟਿਵ ਹੋ ਜਾਵੇ ਜਾਂ ਡਾਊਨ ਪੈ ਜਾਵੇ, ਇਹ ਗੱਲ 23 24 ਤੇ ਜਾ ਕੇ ਪਤਾ ਲੱਗੂਗਾ, ਕਿ ਹਾਲੇ ਆਪਾਂ 16 ਮਾਰਚ ਨੂੰ ਇਹ ਗੱਲ ਕਰ ਰਹੇ ਹਾਂਗੇ। ਹਾਂ, 21 ਜਾਂ 22 ਮਾਰਚ ਨੂੰ ਜੇਕਰ ਪਹਾੜਾਂ ਦੇ ਵਿੱਚ ਕੋਈ ਤਕੜਾ ਸੈੱਲ ਬਣ ਜਾਂਦਾ, ਕਿਉਂਕਿ ਉੱਪਰੋਂ ਹਵਾ ਥੱਲੇ ਨੂੰ ਆਊਗੀ ਉਹਨਾਂ ਦਿਨਾਂ ਦੇ ਦੌਰਾਨ, ਤਾਂ ਫਿਰ ਉਹ ਜਿਹੜੇ ਪਹਾੜਾਂ ਦੇ ਨੇੜਲੇ ਮੈਦਾਨੀ ਖੇਤਰ ਨੇ, ਉਹ ਵੀ ਕਿਸੇ ਇੱਕ ਅੱਧੇ ਤੱਕ ਪਹੁੰਚਣ ਦੇ ਆਸਾਰ ਹੋਣਗੇ, ਉਹ ਵੀ ਮਾੜੀ ਮੋਟੀ ਹਵਾ ਪਹੁੰਚਣ ਦੇ ਆਸਾਰ ਜਿਹੜਾ ਬਣਨਗੇ। ਸੋ ਮੌਸਮ ਵਾਲੇ ਪੱਖ ਤੋਂ ਇਹੋ ਹੀ ਅਪਡੇਟ ਆ। ਜੁੜੇ ਰਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ। ਤੇ ਹਵਾ ਹੁਣ ਕੋਈ ਬਹੁਤੀ ਤੇਜ਼ ਪੱਛੋਂ ਚੱਲਣ ਦੇ ਆਸਾਰ ਤਾਂ ਨਹੀਂ ਹੈਗੇ, ਤੇ ਨਾ ਹੀ ਆਪਾਂ ਹੁਣ ਇਹ ਉਡੀਕ ਕਰ ਸਕਦੇ ਹਾਂ ਕਿ ਪੱਛੋਂ ਕਦੋਂ ਰੁਕੂਗੀ ਤੇ ਆਪਾਂ ਕਣਕ ਨੂੰ ਪਾਣੀ ਲਾ ਦਈਏ, ਕਿਉਂਕਿ ਕਣਕ ਨੇ ਇੱਕ ਵਾਰੀ ਰੰਗ ਵੱਟਣਾ ਸ਼ੁਰੂ ਕਰਤਾ, ਉਸ ਤੋਂ ਬਾਅਦ ਉਹਨੂੰ ਪਾਣੀ ਲਾਇਆ, ਮੇਰਾ ਖਿਆਲ ਉਹ ਫਿਰ ਬੈਨੀਫਿਟ ਨਹੀਂ ਰਹਿੰਦਾ, ਕਿਉਂਕਿ 2-3 ਸਾਲ ਪਹਿਲਾਂ ਇਹ ਸਮੱਸਿਆ ਆ ਗਈ ਸੀਗੀ। ਤਾਂ ਜੇ ਕਿਸੇ ਦੀ ਫਸਲ ਪਾਣੀ ਮੰਗਦੀ ਹੈ ਤੇ ਇਹੋ ਹੀ ਬੈਸਟ ਟਾਈਮ ਆ ਕਿ ਹੁਣ ਆਪਾਂ ਉਹਨੂੰ ਲਾ ਦਈਏ। ਤੇ ਮੀਂਹ ਵਾਲੇ ਪੱਖ ਤੋਂ ਇੰਨਾ ਕੁ ਅਪਡੇਟ ਸੀ। ਜੁੜੇ ਰਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।